ਸ਼੍ਰੀ ਦਰਬਾਰ ਸਾਹਿਬ ਦੇ ਕੋਲ ਦੇ ਹੋਟਲ ਦੇ ਵਿੱਚ ਕੁੜੀਆਂ ਮੁੰਡਿਆਂ ਦੀ ਹੈਰੋਇਨ ਪੀਣ ਦੀ ਵੀਡੀਓ ਵਾਇਰਲ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਸ਼ਹਿਰ ਦੇ ਵਿਰਾਸਤੀ ਮਾਰਗ ਅਤੇ ਧਾਰਮਿਕ ਸਥਾਨ ਦੇ ਕੋਲ ਦੇ ਹੋਟਲ ਦੇ ਵਿੱਚ ਕੁੜੀਆਂ ਮੁੰਡਿਆਂ ਦੀ ਹੈਰੋਇਨ ਪੀਣ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਸਵਾਲ ਪੁਲਿਸ ਤੇ ਵੀ ਖੜੇ ਹੋ ਚੁੱਕੇ ਨੇ ਕਿ ਆਖਿਰਕਾਰ ਕਿਸ ਤਰ੍ਹਾਂ ਸ਼ਹਿਰ ਦੇ ਧਾਰਮਿਕ ਸਥਾਨ ਦੇ ਕੋਲ ਇਸ ਤਰ੍ਹਾਂ ਹੋਟਲਾਂ ਦੇ ਵਿੱਚ ਇਹ ਕੰਮ ਹੋ ਰਹੇ ਨੇ। ਦੱਸ ਦਈਏ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਕੋਲ ਪੈਂਦੇ ਗਿਆਨੀ ਨਿਵਾਸ ਦੇ ਇਹ ਤਸਵੀਰਾਂ ਨੇ, ਜਿੱਥੇ ਕੁੜੀਆਂ ਮੁੰਡੇ ਸ਼ਰੇਆਮ ਹੈਰੋਇਨ ਪੀਂਦੇ ਹੋਏ, ਯਾਨੀ ਕਿ ਸੂਟੇ ਲਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਇਹ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਜਿਸ ਵੱਲੋਂ ਜਿਸ ਔਰਤ ਦੇ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਹੈ, ਵੀਡੀਓ ਪੋਸਟ ਕੀਤੀ ਗਈ ਹੈ, ਉਸ ਦਾ ਕਹਿਣਾ ਹੈ ਕਿ ਲਗਾਤਾਰ ਇਸ ਹੋਟਲ ਦੇ ਮਾਲਿਕ ਦੇ ਵੱਲੋਂ ਕੁੜੀਆਂ ਮੁੰਡੇ ਰੱਖੇ ਗਏ ਨੇ ਅਤੇ ਇਸ ਹੋਟਲ ਦੇ ਵਿੱਚ ਸ਼ਰੇਆਮ ਦੇਹ ਵਪਾਰ ਦਾ ਧੰਦਾ ਵੀ ਚੱਲ ਰਿਹਾ ਤੇ ਇਸ ਦੇ ਨਾਲ ਹੀ ਕੁੜੀਆਂ ਮੁੰਡਿਆਂ ਨੂੰ ਨਸ਼ੇ ਤੇ ਲਗਾਇਆ ਜਾਂਦਾ ਹੈ। ਤਾਂ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਦੋ ਮੁੰਡੇ ਅਤੇ ਇੱਕ ਕੁੜੀ ਸਾਫ਼ ਜਿਹੜੇ ਨੇ ਹੈਰੋਇਨ ਪੀਂਦੇ ਹੋਏ ਨਜ਼ਰ ਆ ਰਹੇ ਨੇ, ਸੂਟੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਪੂਰੀ ਤਰ੍ਹਾਂ ਨਸ਼ੇ ਦੇ ਵਿੱਚ ਧੁੱਤ ਨਜ਼ਰ ਆ ਰਹੇ ਨੇ। ਇੱਕ ਪਾਸੇ ਜਿੱਥੇ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਨਸ਼ਾ ਮੁਕਤੀ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਮੁਹਿੰਮ ਜਿਹੜੀਆਂ ਨੇ ਚਲਾਈਆਂ ਜਾ ਰਹੀਆਂ ਨੇ, ਲੇਕਿਨ ਦੂਜੇ ਪਾਸੇ ਸ਼ਹਿਰ ਦੇ ਧਾਰਮਿਕ ਸਥਾਨ ਦੇ ਕੋਲ ਹੀ ਹੋਟਲਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਆਖਿਰਕਾਰ ਕਿਸ ਤਰ੍ਹਾਂ ਦਾ ਸੰਦੇਸ਼ ਦੇ ਰਹੀਆਂ ਨੇ। ਤਾਂ ਦੱਸ ਦੇ ਕਿ ਇਹ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਹੀ ਪੈਂਦੇ ਹੋਟਲ ਦੀ ਵੀਡੀਓ ਹੈ। ਹੋਟਲ ਦਾ ਨਾਮ ਵੀ ਤੁਹਾਨੂੰ ਦੱਸ ਰਿਹਾ ਕਿ ਗਿਆਨੀ ਨਿਵਾਸ ਹੋਟਲ ਦਾ ਨਾਮ ਹੈ, ਲੇਕਿਨ ਜਿਹੜੇ ਅੰਦਰ ਕੰਮ ਹੋ ਰਹੇ ਨੇ ਉਹ ਕਿਸ ਤਰ੍ਹਾਂ ਸਾਡੇ ਸਮਾਜ ਨੂੰ ਇੱਕ ਸ਼ਰਮਿੰਦਗੀ ਜਿਹੜੀ ਹੈ ਉਹ ਮਹਿਸੂਸ ਕਰਵਾ ਰਹੇ ਨੇ ਕਿ ਕੁੜੀਆਂ ਮੁੰਡੇ ਨਸ਼ੇ ਦੇ ਵਿੱਚ ਧੁੱਤ ਨਜ਼ਰ ਆ ਰਹੇ ਨੇ। ਤਾਂ ਇਹ ਵੀਡੀਓ ਜਿਹੜੀ ਹੈ ਦੋ ਔਰਤਾਂ ਦੇ ਵੱਲੋਂ ਵਾਇਰਲ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਇਸ ਹੋਟਲ ਦੇ ਵਿੱਚ ਜਿਹੜਾ ਹੈ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ, ਨਸ਼ਾ ਸ਼ਰੇਆਮ ਵਿਕ ਰਿਹਾ ਹੈ ਤੇ ਦੇਹ ਵਪਾਰ ਦਾ ਧੰਦਾ ਇਸ ਹੋਟਲ ਦੇ ਵਿੱਚ ਚੱਲ ਰਿਹਾ ਹੈ। ਤਾਂ ਹੋਟਲ ਦੇ ਮਾਲਕ ਹੈਰੀ ਨਾਮ ਤੇ ਲਗਾਤਾਰ ਇਹਨਾਂ ਦੋਨਾਂ ਔਰਤਾਂ ਦੇ ਵੱਲੋਂ ਆਰੋਪ ਲਗਾਏ ਗਏ ਨੇ ਤੇ ਨਾਲ ਹੀ ਇਹ ਵੀਡੀਓ ਜਿਹੜੀ ਹੈ ਪੋਸਟ ਕੀਤੀ ਗਈ ਹੈ ਹੋਟਲ ਦੀ ਕਿ ਕਿਸ ਤਰ੍ਹਾਂ ਇੱਥੇ ਕੁੜੀਆਂ ਮੁੰਡੇ ਜਿਹੜੇ ਨੇ ਉਹ ਰੱਖੇ ਗਏ ਨੇ ਸਿਰਫ ਇਸ ਕੰਮ ਦੇ ਲਈ ਕਿ ਨਸ਼ਾ ਜਿਹੜਾ ਹੈ ਸ਼ਰੇਆਮ ਵਿਕ ਰਿਹਾ ਹੈ ਤੇ ਦੂਜੇ ਪਾਸੇ ਇਸ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਵੀ ਸ਼ਰੇਆਮ ਚੱਲ ਰਿਹਾ ਹੈ। ਲੇਕਿਨ ਕੋਲ ਹੀ ਦੇਖਿਆ ਜਾਵੇ ਤਾਂ ਧਾਰਮਿਕ ਸਥਾਨ ਹੈ, ਹੈਰੀਟੇਜ ਸਟਰੀਟ ਹੈ, ਲੇਕਿਨ ਕੰਮ ਜਿਹੜੇ ਨੇ ਉਹ ਸਮਾਜ ਨੂੰ ਸ਼ਰਮਸਾਰ ਕਰਨ ਵਾਲੇ ਲਗਾਤਾਰ ਚੱਲ ਰਹੇ ਨੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗੱਲ ਕੀਤੀ ਜਾਵੇ ਤਾਂ ਹੋਟਲ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਲੇਕਿਨ ਜੋ ਕੁੜੀਆਂ ਮੁੰਡੇ ਇਸ ਵੀਡੀਓ ਦੇ ਵਿੱਚ ਦਿਖ ਰਹੇ ਨੇ ਉਹ ਹਾਲੇ ਵੀ ਫਰਾਰ ਨੇ। ਤਾਂ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ, ਉਹ ਵੀ ਸੁਣ ਲੈਂਦੇ ਹਾਂ।
ਮੀਡੀਆ ਰਾਹੀਂ ਮੈਨੂੰ ਮੇਰੇ ਫੋਨ ਤੇ ਇੱਕ ਵੀਡੀਓ ਆਇਆ ਸੀਗਾ, ਜਿਸ ਵਿੱਚ ਕੁਝ ਅ, ਲੜਕੇ ਤੇ ਕੁਝ ਲੜਕੀਆਂ ਜਿਹੜੀਆਂ ਸੀਗੀਆਂ, ਉਹ ਨਸ਼ੇ ਦਾ ਸੇਵਨ ਕਰਦੀਆਂ ਪਈਆਂ ਸੀ ਕਿਸੇ ਹੋਟਲ ਵਿੱਚ, ਤੇ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੀ ਜਿਹੜੀ ਬੀ ਡਿਵੀਜ਼ਨ ਦੀ ਟੀਮ ਹੈ, ਉਹਨੇ ਛਾਪਾ ਮਾਰਿਆ ਤੇ ਜਿਸ ਵਿੱਚ ਸਾਡਾ ਜਿਹੜਾ ਸਿਮਰਨਜੀਤ ਸਿੰਘ ਹੈਗਾ ਆ, ਉਹਨੂੰ ਆਪਾਂ ਐਪਰੀਹੈਂਡ ਕੀਤਾ ਤੇ ਉੱਤੇ ਜਿਹੜਾ ਸਤਾਈ ਐਨਡੀਪੀਐਸ ਐਕਟ ਦਾ ਪਰਚਾ ਦੇ ਕੇ ਉਹਨੂੰ ਅਰੈਸਟ ਕੀਤਾ ਹੈਗਾ। ਤੇ ਇਹਦੇ ਵਿੱਚ ਜਿਹੜੇ ਅ, ਸਿਮਰਨਜੀਤ ਸਿੰਘ ਵੱਲੋਂ ਫਰਦ ਇੰਕਸ਼ਾਫ ਹੋਇਆ ਹੈ, ਉਹਦੇ ਵਿੱਚ ਉਹ ਦੱਸਿਆ ਗਿਆ ਕਿ ਜਿਹੜਾ ਇਹ ਨਸ਼ਾ ਲੈ ਕੇ ਆਂਦਾ ਹੈਗਾ ਆ, ਇਹ ਕੋਈ ਰਾਜਵੀਰ ਕੌਰ ਤੇ ਸੁਖਜਿੰਦਰ ਕੌਰ ਲੇਡੀ ਹੈਗੀ ਹੈ, ਉਹਨਾਂ ਤੋਂ ਇਹ ਨਸ਼ਾ ਲੈ ਕੇ ਆਂਦਾ ਹੈਗਾ।
ਤੇ ਸਰ, ਇੱਥੇ ਕੀ ਕੀਤਾ ਜਾਂਦਾ ਸੀ? ਹੋਟਲ ਦਾ ਨਾਂ ਕੀ ਸੀ ਤੇ ਕੀ ਕੀਤਾ ਜਾਂਦਾ?
ਜੀ, ਹੋਟਲ ਦਾ ਨਾਮ ਗਿਆਨੀ ਨਿਵਾਸ ਹੈਗਾ ਆ। ਇਹ ਗੋਲਡਨ ਟੈਂਪਲ ਦੇ ਨੇੜੇ ਹੈਗਾ ਜਿਹੜਾ ਹੋਟਲ ਹੈਗਾ ਆ। ਤੇ ਇੱਥੇ ਸਾਨੂੰ ਅ, ਜਿਹੜੀ ਇਨਫੋਰਮੇਸ਼ਨ ਜਦੋਂ ਮਿਲੀ ਸੀ ਤੇ ਸਾਡੀ ਟੀਮ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਤੇ ਜਿਹੜਾ ਦੋਸ਼ੀ ਹੈਗਾ ਉਹਨੂੰ ਉੱਥੋਂ ਫੜਿਆ ਗਿਆ। ਸਾਨੂੰ ਉਹਨਾਂ ਦੇ ਨਾਮ ਕਨਫਰਮ ਨਹੀਂ ਹੋਏ। ਸਾਡੀ ਟੀਮ ਜਿਹੜੀ ਹੈਗੀ ਹੈ, ਉਹ ਇਹ- ਇਹਨਾਂ ਨੂੰ ਮਤਲਬ ਕਿ ਸੋਰਸ ਲਾ ਰੱਖੇ ਹੈ ਤੇ ਜਿਹੜੀ ਲੇਡੀ ਹੈ ਤੇ ਨਾਲ ਇਹਦੇ 'ਚ ਦੋ ਸਾਡੇ ਜੈਂਟਸ ਹੋਰ ਜਿਹੜੇ ਅ, ਦਿਖੇ ਆ, ਆਪਾਂ ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕਰਕੇ ਤੁਹਾਨੂੰ ਅਰੈਸਟ ਕਰਾਂਗੇ।
ਤਾਂ ਸਰ, ਇਹਨਾਂ ਕੋਲ ਹੋਟਲ ਵੀ ਖਾਲੀ ਕਰਵਾਇਆ ਜਾਏਗਾ, ਮਾਲਕਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ? ਅਕਸਰ ਮਾਲਕ ਇਹਨਾਂ ਨੂੰ ਹੋਟਲ ਦੇ ਦਿੰਦੇ ਨੇ, ਪਰ ਇਹਨਾਂ ਦੇ ਵੱਲੋਂ ਗਲਤ ਕੰਮ ਉੱਥੇ ਜਿਹੜੇ ਅੰਦਰ ਕੀਤੇ ਜਾ ਰਹੇ ਨੇ।
ਬਿਲਕੁਲ ਜੀ, ਦੇਖੋ, ਪਹਿਲਾਂ ਵੀ ਆਪ ਜੀ ਨੂੰ ਦੱਸਿਆ ਗਿਆ ਹੈ ਕਿ ਮੀਡੀਆ ਰਾਹੀਂ ਵੀ ਦੱਸਿਆ ਗਿਆ ਕਿ ਕਿਸੇ ਵੀ ਹੋਟਲ ਵਿੱਚ ਕੋਈ ਵੀ ਗਲਤ ਕੰਮ ਹੋ ਰਿਹਾ, ਬੇਸ਼ੱਕ ਉਹ ਭਾਵੇਂ ਇਮੋਰਲ ਟ੍ਰੈਫਿਕਿੰਗ ਦਾ ਹੋਵੇ, ਭਾਵੇਂ ਇਹ ਅ, ਨਸ਼ੇ ਦਾ ਸੇਵਨ ਕਰਨ ਦਾ ਹੋਵੇ, ਤੇ ਆਪਾਂ ਨਸ਼ੇ ਜਿਹੜਾ ਮਾਲਿਕ ਹੈਗਾ ਆ ਉਹ ਹੋਟਲ ਦਾ, ਉਹਨਾਂ ਤੇ ਵੀ ਕਾਰਵਾਈ ਕਰਦੇ ਪਏ ਆ। ਈਵਨ ਪਹਿਲਾਂ ਵੀ ਇੱਕ ਸੌ ਅਠਾਸੀ ਦੇ ਆਪਾਂ ਪਰਚੇ ਦਿੱਤੇ ਹੋਏ ਹੈਗੇ ਆ ਤੇ ਈਵਨ ਕਿ ਆਪਾਂ ਹੁਣ ਜੇ ਹੋਟਲ ਵਿੱਚ ਜੇ ਇਹ ਮਿਲੀ ਭੁਗਤ ਪਾਈ ਗਈ ਤੇ ਆਪਾਂ ਉਨੱਤੀ ਐਨਡੀਪੀਐਸ ਦੇ ਐਕਟ ਦੇ ਅਧੀਨ ਇਹਨਾਂ ਨੂੰ ਵੀ ਬੁੱਕ ਕਰਾਂਗੇ।
ਅੱਛਾ ਸਰ, ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਔਰਤ ਕਹਿ ਰਹੀ ਹੈ ਕਿ ਇੱਥੇ ਬਹੁਤ ਜ਼ਿਆਦਾ ਚਿੱਟਾ ਵਿਕਦਾ ਇਸ ਹੋਟਲ ਦੇ ਵਿੱਚ, ਉਹ ਕੀ ਹੈ?
ਉਹ ਇਸੇ ਸੰਬੰਧ ਵਿੱਚ ਜਿਹੜੀ ਸੀਗੀ, ਜਦੋਂ ਮੈਨੂੰ ਆਹ ਫੋਟੋਜ਼ ਐਂਡ ਵੀਡੀਓਜ਼ ਆਈਆਂ ਸੀਗੀਆਂ, ਉਹਦੇ ਵਿੱਚ ਆਹੀ ਰਿਕਾਰਡਿੰਗ ਵੀ ਆਈ ਸੀਗੀ ਤੇ ਉਹਨੂੰ ਵੀ ਆਪਾਂ ਕਨਫਰਮ ਕਰਦੇ ਪਏ ਹੈਗੇ ਕਿ ਉਹ ਕਿਸ ਵੱਲੋਂ ਕੀਤਾ ਗਿਆ ਸੀਗਾ। ਆਪਾਂ ਤੇ ਕਹਿੰਦੇ ਆ ਮੁਦਈ ਨੂੰ ਕਿ ਸਾਡੇ ਕੋਲ ਆ ਕੇ ਤੁਸੀਂ ਗੱਲ ਕਰੋ, ਜੇ ਤੁਹਾਡੇ ਕੋਲ ਕੋਈ ਵੀ ਇਨਫੋਰਮੇਸ਼ਨ ਹੈਗੀ ਹੈ ਤੇ ਸਾਡੇ ਨਾਲ ਸਾਂਝਾ ਕੀਤਾ ਜਾਵੇ।
ਹੂੰ।
ਤੇ ਆਪਾਂ
ਜਿਨ੍ਹਾਂ ਕੋ ਜਿਨ੍ਹਾਂ ਕੋਲੋਂ ਇਹ ਚਿੱਟਾ ਲੈ ਕੇ ਆਉਂਦੇ ਨੇ, ਉਹਨਾਂ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਬਿਲਕੁਲ। ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜੇ ਹੈਗੇ ਆ, ਸੀਪੀ ਸਾਹਿਬ ਵੱਲੋਂ ਸਖਤ ਆਦੇਸ਼ ਹੈਗੇ ਆ, ਈਵਨ ਕਿ ਇਹਦੀ ਰਿਪੋਰਟਸ ਵੀ ਜਾਂਦੀ ਹੈ ਕਿ ਜਿੰਨੇ ਵੀ ਸਾਡੇ ਪਰਚੇ ਜਿਹੜੇ ਐਨਡੀਪੀਐਸ ਅਧੀਨ ਦੇ ਹੋ ਰਹੇ ਆ, ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕੇਜ ਜਿਹੜੀਆਂ ਹੈਗੀਆਂ first, second and third level ਤੱਕ ਤੇ ਮਿਨੀਮਮ ਜਿਹੜਾ ਹੈਗਾ ਉਹ ਕਰਨ ਦੀ ਹਦਾਇਤ ਹੋਈ ਹੈ।
ਜਿਹੜੀ ਔਰਤ ਪੀ ਰਹੀ ਹੈ ਚਿੱਟਾ, ਉਹਦੀ ਕੋਈ ਪਹਿਚਾਣ ਹੋਈ ਹੈ ਜੀ?
ਨਹੀਂ, ਹਜੇ ਅ, ਪਹਿਚਾਣ ਨਹੀਂ ਹੋ ਪਾਈ ਹੈ ਤੇ ਸੋਰਸ ਲਾਏ ਹੈ, ਜਿੱਦਾਂ ਹੀ ਉਹ ਸਾਨੂੰ ਹੋ ਜੂਗੀ ਆਪਾਂ ਉਹਨੂੰ ਐਪਰੀਹੈਂਡ ਕਰਕੇ ਅਰੈਸਟ ਕਰਾਂਗੇ।
ਤੇ ਇਹਦੇ ਵਿੱਚ ਜਿਹੜੇ ਲੋਕ ਵਾਇਰਲ ਵੀਡੀਓ ਦੇ ਵਿੱਚ ਸੱਚ ਇਹੋ ਹੀ ਹੈ ਜੀ ਇਸ ਚੀਜ਼ ਦਾ ਪੂਰਾ ਜੀ?
ਦੇਖੋ, ਵੀਡੀਓ ਤੇ ਹੈਗੀ ਹੈ, ਉਹਦੇ ਵਿੱਚ ਪੀ ਰਹੇ ਹੈਗੇ, ਸੱਚ ਤੇ ਹੈਗੀ ਹੈ।
ਹੂੰ।
ਠੀਕ।